ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੂਰਬ ਨੂੰ ਸਮਰਪਿਤ ਨਗਰ ਕੀਰਤਨ ਆਪੇ ਗੁਰਚੇਲਾ ਸ਼੍ਰੀ ਨਨਪੁਰ ਸਾਹਿਬ ਤੋਂ ਪੰਜ ਪਿਆਰਿਆਂ ਦੀ ਗਵਾਈ ਹੇਠ ਆਰੰਭ ਹੋ ਕੇ ਰਾਹ ਦੇ ਵਿੱਚ ਪੜਾ ਕਰਦੇ ਹੋਏ ਅੱਜ ਮਾਛੀਵਾੜਾ ਸਾਹਿਬ ਦੇ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਤਕਰੀਬਨ 3 ਵਜੇ ਦੇ ਕਰੀਬ ਪਹੁੰਚਿਆ ਪਾਵਨ ਪਵਿੱਤਰ ਨਗਰ ਕੀਰਤਨ ਦੇ ਦਰਸ਼ਨ ਕਰਨ ਲਈ ਸੰਗਤਾਂ ਸਵੇਰ ਤੋਂ ਹੀ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਰਹੀਆਂ ਨੇ ਸੰਗਤਾਂ ਵੱਲੋਂ ਲੰਗਰ ਦੇ ਪ੍ਰਬੰਧ ਵੀ ਕੀਤੇ ਗਏ ਨੇ ਦੇਖੋ ਦਸ਼ਮੇਸ਼ ਪਿਤਾ ਸਾਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ ਗੁਰੂ ਸਾਹਿਬ ਦੇ ਪ੍ਰਕਾਸ਼ ਉਤਸਵ ਨੂੰ ਸਮਰਪਿਤ ਆਪੇ ਗੁਰਚੇਲਾ ਨਗਰ ਕੀਰਤਨ ਕੱਲ ਤੱਕ ਸ੍ਰੀ ਕੇਸਗੜ੍ਹ ਸਾਹਿਬ ਆਨੰਦਪੁਰ ਸਾਹਿਬ ਤੋਂ ਸ਼ੁਰੂਆਤ ਹੋਈ ਸੀ ਉਸ ਤੋਂ ਬਾਅਦ ਕੱਲ ਦਾ ਜਿਹੜਾ ਪਹਿਲਾ ਪੜਾਅ ਸੀ ਉਹ ਗੁਰਦੁਆਰਾ ਕਤਲਗੜ ਸਾਹਿਬ ਚਮਕੌਰ ਸਾਹਿਬ ਉੱਥੇ ਹੋਇਆ ਉਸ ਤੋਂ ਬਾਅਦ ਅੱਜ ਦੂਜੇ ਦਿਨ ਆਰੰਭਤਾ ਉੱਥੋਂ ਹੋਈ ਆ ਤੇ ਬਖ ਬਖ ਪੜਾਵਾਂ ਤੋਂ ਹੁੰਦੇ ਹੋਏ ਗੁਰਦੁਆਰਾ ਮਾਛੀਵਾੜਾ ਸਾਹਿਬ ਇੱਥੇ ਪਹੁੰਚ ਰਿਹਾ ਸੋ ਇਹ ਨਗਰ 10 ਤਰੀਕ ਤੋਂ ਲੈ ਕੇ ਸ਼ੁਰੂ ਹੋ ਕੇ 16 ਤਰੀਕ ਸ਼ਾਮ ਨੂੰ ਤੱਕ ਸ੍ਰੀ ਦਮਦਮਾ ਸਾਹਿਬ ਵਿਖੇ ਜਿਹੜਾ ਸਮਾਪਤ ਹੋਣਾ 17 ਤਰੀਕ ਨੂੰ ਉੱਥੇ ਵੱਡੇ ਸਮਾਰਗਮ ਮਨਾਏ ਜਾਣੇ ਨੇ ਤੋ ਮੈਂ ਸਾਰੇ ਜਿੱਥੇ ਦੇਖ ਰਿਹਾ ਕਿ ਬਖ ਬਖ ਪੜਾਵ ਤੇ ਹੁੰਦੇ ਨਾਲ ਕੱਲ ਸਵੇਰ ਤੋਂ ਮੈਂ ਚੱਲਿਆ ਹੋਇਆ ਕਿ ਹਰੇਕ ਪ੍ਰਾਤ ਇਹ ਜਿਹੜੀ ਸੰਗਤ ਆ ਉਹ ਬਹੁਤ ਉਤਸ਼ਾਹ ਦੇ ਨਾਲ ਸਰਦਾ ਤੇ ਸਤਿਕਾਰ ਦੇ ਨਾਲ ਇਸ ਨਗਰ ਕੀਰਤਨ ਦੀ ਸ਼ਮੂਲੀਅਤ ਕਰ ਰਹੀ ਆ ਅਤੇ ਨਾਲ ਗੁਰੂ ਸਾਹਿਬ ਦੇ ਵਿਸ਼ਮੇਸ਼ ਪਿਤਾ ਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰੂ ਤੇਗ ਬਹਾਦਰ ਜੀ ਸ਼ਸਤਰ ਵੀ ਨਾਲ ਜਿਹੜੇ ਉਵਾਰ ਰਹੇ ਨੇ ਨਾਲ ਨਾਲ ਗੱਡੀ ਉਵਾਰ ਰਹੀ ਆ ਉਹਨਾਂ ਦੇ ਵੀ ਇਤਿਹਾਸਕ ਦਰਸ਼ਨ ਜਿਹੜੇ ਇਤਿਹਾਸਕ ਸ਼ਸਤਰ ਨੇ ਉਹਨਾਂ ਨੇ ਦਰਸ਼ਨ ਸੰਗਤ ਕਰ ਰਹੀ ਆ ਤੋ ਮੈਂ ਤੁਹਾਡੇ ਮਾਧਮ ਨਾਲ ਹੀ ਅੱਗੇ ਵੀ ਜਿੱਥੇ ਜਿੱਥੇ ਇਹ ਪ੍ਰਵਾਹਾਂ ਰਹੀ ਅੱਜ ਸ਼ਾਮ ਦਾ ਜਿਹੜਾ ਪਰਾਜ ਜਾ ਕੇ ਗੁਰਦੁਆਰਾ ਆਲਮਗੀਰ ਹੋਣਾ ਕਾਹਲੂ ਆਲਮਗੀਰ ਤੋਂ ਸ਼ੁਰੂਆਤ ਹੋ ਕੇ ਅਗੇ ਮਹਤੇਣਾ ਸਾਹਿਬ ਜਾਣਾ ਮਹਤੇਣਾ ਤੋਂ ਸਟਾਰਟ ਹੋ ਕੇ ਫਿਰ ਜੱਤ ਤੋਂ ਫਿਰ ਮੁਕਸਰ ਸਾਹਿਬ ਢਿੰਡਾ ਦਰਦਣਾ ਇਦਾਂ ਇਹ ਰੂਟ ਜਾਣਾ ਸੋ ਇਹ ਗੁਰੂ ਗੋਬਿੰਦ ਸਿੰਘ ਮਾਰਗ ਤੇ ਰਾਹੀਂ ਸਾਰੇ ਇਹ ਨਗਰ ਕੀਰਤਨ ਜਾ ਰਿਹਾ ਸੋ ਮੈਂ ਬੇਨਤੀ ਕਰਦਾ ਸਾਰੀ ਸਿੱਖ ਸੰਗਤ ਨੂੰ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਦਸ਼ਮੇਸ਼ ਪਿਤਾ ਦੇਸ ਪ੍ਰਕਾਸ਼ ਉਸਵ ਨੂੰ ਮਨਾਉਂਦੇ ਹੋਏ ਨਗਰ ਕੀਰਤਨ ਸ਼ੁਮੁਲਿਤ ਕਰੋ ਅਤੇ ਗੁਰੂ ਸਾਹਿਬ ਦੇ ਸ਼ਸਤਰਾਂ ਦੇ ਦਰਸ਼ਨ ਕਰੋ ਬਹੁਤ ਵੱਡੇ ਪੱਧਰ ਤੇ ਜਿਹੜੀ ਸੰਗਤ ਸ਼ਮੂਲਿਤ ਕਰ ਰਹੀ ਆ ਇਹਦੇ ਲਈ ਵੀ ਗੁਰੂ ਸਾਹਿਬ ਦਾ ਕੋਟਾ ਅਨ ਕੋਟਾ ਧੰਨਵਾਦ ਦਸੰਪਤਾ ਸ੍ਰੀ ਗੁਰੂ ਰੋਮੇਂ ਸਿੰਘ ਜੀ ਦੇ ਪ੍ਰਕਾਸ਼ ਪੁਰੂਮ ਸੰਬੰਧਿਤ ਆਪੇ ਗੁਰੂ ਕੇਲਾ ਨਗਰ ਕੀਰਤਨ ਜਿਹੜਾ ਇਥੇ ਮਕੌੜ ਸਾਹਿਬ ਤੋਂ ਜਿਹੜਾ ਸਟਾਰਟ ਹੋਇਆ ਸੀ ਉਹਦੀ ਲੁਧਿਆਣਾ ਜਿਹਦੇ ਦੇ ਵਿੱਚ ਬਹਿਲੌਰਪੁਰ ਤੋਂ ਜਿਹੜਾ ਹੈਗਾ ਵਾ ਉਹ ਸਵਾਗਤ ਕਰਕੇ ਹੁਣ ਗੁਰੂ ਗੋਬਿੰਦ ਸਿੰਘ ਮਾਰਗ ਤੇ ਹੁੰਦਿਆਂ ਹੋਇਆਂ ਗੁਰਦਰਾ ਚਰਕਮਲ ਸਾਹਿਬ ਮਾਚੀਬੜਾ 'ਤੇ ਪਹੁੰਚਣ ਵਾਲਾ ਮੈਂ ਸਮਝਦਾ ਕਿ ਇਸ ਇਤਿਹਾਸ ਦੇ ਵਿੱਚ ਇਹ ਬਹੁਤ ਮਾਨਮਤੀ ਗੱਲ ਆ ਕਿ ਸਾਡੇ ਗੁਰੂ ਸਾਹਿਬਾਨਾਂ ਦੇ ਸ਼ਸਤਰ ਜਿਹੜੇ ਨੇ ਉਹ ਵੀ ਨਾਲ ਉਹਨਾਂ ਦੇ ਦਰਸ਼ਨ ਕਰਾਏ ਜਾ ਰਹੇ ਨੇ ਔਰ ਪੂਰੇ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਤੇ ਜਿੰਨੇ ਵੀ ਨਗਰ ਪੈਂਦੇ ਨੇ ਸੰਗਤਾਂ ਵਿੱਚ ਬਹੁਤ ਭਾਰੀ ਉਤਸ਼ਾਹ ਵਾ ਸੰਗਤਾਂ ਆਪ ਮੁਹਾਰੀਆਂ ਮੁਰੇ ਹੋ ਕੇ ਜੜੀਆਂ ਨੇ ਉਹ ਗੁਰੂ ਸਾਹਿਬ ਦੇ ਸ਼ਸਤਰਾਂ ਦੇ ਦਰਸ਼ਨ ਕਰਦੀਆਂ ਨੇ ਮੈਂ ਸਮਝਦਾ ਕਿ ਸਾਡੇ ਅਸੀਂ ਸਾਰੇ ਭਾਗਾਂ ਵਾਲਿਆਂ ਕਿ ਸਾਨੂੰ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਦਾ ਔਰ ਇਹ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦਾ ਮੌਕਾ ਮਿਲਦਾ ਬੱਚੋ ਦਾ ਸਭ ਕਿੰਨੇ ਵੇਪਾਂ ਜੀ ਥੋੜੇ ਸਮੇਂ ਦੇ ਵਿੱਚ ਵਿੱਚ ਹੀ ਜਿਹੜਾ ਹੈਗਾ ਗੁਰਦੁਆਰਾ ਚਰਨ ਕਮਨ ਸਾਹਿਬ ਵਿਖੇ ਮਾਚੀ ਬੜਾ ਸਭ ਪਹੁੰਚ ਗਿਆ ਫਿਰ ਉਸ ਤੋਂ ਬਾਅਦ ਵੱਖ-ਵੱਖ ਪ੍ਰਾਮਾਂ ਤੇ ਹੁੰਦੇ ਹੋਏ ਆ ਰਾਤ ਦਾ ਪ੍ਰੋਜ ਜਿਹੜਾ ਗੁਰਦੁਆਰਾ ਆਲਮਗੀਰ ਸਾਹਿਬ ਆ ਉਸ ਤੋਂ ਬਾਅਦ ਗੁਰੂਗੰਗਸਾ ਮਾਰਗ ਤੇ ਹੁੰਦੇ ਹੋਏ ਆ ਟਾਲੀ ਸਾਹਿਬ ਪਹੁੰਚ ਕੇ ਉਸ ਤੋਂ ਬਾਅਦ ਸਾਡੇ ਜ਼ਿਲ੍ਹੇ ਚੋਂ ਅਗਲੇ ਜ਼ਿਲ੍ਹੇ ਦੇ ਵਿੱਚ ਨਗਰ ਕੀਰਤਨ ਪ੍ਰਾਪਤ ਕਰਦੇ ਆਈ ਇਹ ਸਭ ਤੁਸੀਂ ਦੇਖੋ ਨਾ ਸਮੇਂ ਨਾਲ ਕਿ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਸਮੂਹ ਸੰਗਤ ਬੜੇ ਭਾਗਾ ਵਾਲੇ ਆ ਅਸੀਂ ਸਾਰੇ ਜਿਨ੍ਹਾਂ ਨੂੰ ਗੁਰੂ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਸੋਪਰਾਪਤ ਸਾਰੇ ਸਥਾਨਾਂ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਤੇ ਜਿਹੜਾ ਹੈਗਾ ਆਰੇ ਨਗਰ ਕੀਰਤਨ ਦੇ ਸਵਾਗਤ ਕਰੀਏ ਔਰ ਨਾਲ ਦੀ ਨਾਲ ਅਸੀਂ ਇਹ ਲਾਹਾ ਲਈਏ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਲਾਹਾ ਲਵੇ ਦੇਖੇ ਕਿ ਗੁਰੂ ਸਾਹਿਬ ਨੇ ਕੀ ਕੁਰਬਾਨੀਆਂ ਕੀਤੀਆਂ ਸਾਡੇ ਵਾਸਤੇ ਤਾਂ ਕਿ ਸਿੱਖੀ ਸਰੂਪ ਜਿਹੜਾ ਕਾਇਮ ਰਹਿ ਸਕੇ। ਮਰਤਪਾਲ ਸਿੰਘ ਯੂਥ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਮਰਾਲਾ ਤੇ ਅੱਜ ਲੋਕਿਕ ਨਗਰ ਕੀਰਤਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮਾਰਪੇਟ ਜੋ ਕਿ 10 ਤਰੀਕ ਨੂੰ ਆਨੰਦਪੁਰ ਸਾਹਿਬ ਤੋਂ ਚੱਲਿਆ ਤੇ ਅੱਜ ਇਸ ਦੀ ਸ਼ੁਰੂਆਤ ਚਮਕੌਰ ਸਾਹਿਬ ਤੋਂ ਹੋਈ ਹੈ ਜੋ ਕਿ ਹੁਣ ਮਾਛੂੜਾ ਸਾਹਿਬ ਪੁੱਜਣ ਵਾਲਾ ਹੈ ਤੇ ਯੂਥ ਇਸ ਦੇ ਵਿੱਚ ਹਮ ਹਮਾ ਕੇ ਬੁਜ ਰਿਹਾ ਹੈ ਤੇ ਅਸੀਂ ਆਈ ਹੋਈ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਮਹਾਰਾਜ ਸਾਹਿਬ ਦੇ ਮਿਹਰ ਭਰੇ ਹੱਥ ਰੱਖਣ ਵੈਕੀ ਖਾਲਸਾ ਵੈਕੀ ਬੱਲੇ